ਬਾਰ-ਬਾਰ ਗੇੜੇ ਕੱਢਦਾ ਪਿਆ ਹੈ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਦੁਬਾਰਾ ਅਥਰੂ ਗੈਸ ਦੇ ਗੋਲੇ ਸੱਟਣ ਦੀ। ਕੀ ਹਾਲਾਤ ਬਣੇ ਹੋਏ ਨੇ?
ਅਥਰੂ ਗੈਸ ਹੁਣ ਇਹਨੇ 15-20 ਕੱਟੇ ਸੁੱਟੇ ਨੇ, ਸਾਰੇ ਅੱਗੇ ਖੜੇ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਸ਼ਾਂਤੀ ਨਾਲ ਸਾਰੇ ਖੜੇ ਨੇ, ਮਗਰ ਫਿਰ ਵੀ ਅਥਰੂ ਗੈਸ ਸੁੱਟਦੇ। ਹੁਣ ਡਰੋਨ ਆਇਆ ਸੀ, ਡਰੋਨ ਵੀ ਸੁੱਟਣ ਆਇਆ ਸੀਗਾ, ਮਗਰ ਵਾਪਸ ਚਲਾ ਗਿਆ।
ਦੁਬਾਰਾ ਦੁਬਾਰਾ ਡਰੋਨ ਆਇਆ ਸੀਗਾ।
ਹਾਂਜੀ।
ਲਗਾਤਾਰ ਦੁਬਾਰਾ ਉਹੀ ਹਾਲਾਤ ਬਣਦੇ ਪਏ ਨੇ।
ਹਾਂਜੀ, ਬਿਲਕੁਲ ਹਾਲਾਤ ਬਣਦੇ ਪਏ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਕੋਸ਼ਿਸ਼ ਤਾਂ ਉਹਨਾਂ ਨੇ ਤੈਅ ਕਰ ਲਿਆ ਵੀ ਇਹ ਪੰਜਾਬ ਦਾ ਹਿੱਸਾ ਹੀ ਇੰਡੀਆ, ਪੰਜਾਬ ਜਿਹੜਾ ਇੰਡੀਆ ਦਾ ਹਿੱਸਾ ਨਹੀਂ ਆ। ਬਾਰਡਰ ਖੜੀ ਮਿਲਟਰੀ ਲੱਗੀ ਆ, ਇੱਧਰ ਨਿਹੱਥੇ ਖੜੇ ਨੇ, ਕੋਈ ਹਥਿਆਰ ਨਹੀਂ, ਕੋਈ ਕੁਛ ਨਹੀਂ ਆ।
ਲਗਾਤਾਰ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਉਸ ਧਰਨੇ ਤੋਂ ਜਿਹੜਾ ਆ, ਉਸ ਬੈਰੀਕੇਡ ਤੋਂ ਦੂਰ ਰੱਖਿਆ ਜਾਵੇ। ਕੈਮਰਾਮੈਨ ਨੂੰ ਕਹਾਂ ਹੋਰ ਅੱਗੇ ਆਈਏ ਤਾਂ ਇੱਥੇ ਪਾਈਪ ਜਿਹੜੀ ਹੈ ਇਹ ਲਗਾਈ ਗਈ ਹੈ। ਇਸ ਪਾਈਪ ਦੇ ਨਾਲ, ਇਸ ਟਰੈਕਟਰ ਦੇ ਨਾਲ ਇਹ ਪਾਈਪ ਲੱਗੀ ਹੋਈ ਹੈ ਔਰ ਇਸ ਪਾਈਪ ਦੇ ਥਰੂ ਡਰੋਨ ਨੂੰ ਨਾਕਾਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਇਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡਰੋਨ ਨੂੰ ਜਿਹੜਾ ਉਹ ਨਾਕਾਮ ਕੀਤਾ ਜਾ ਸਕੇ। ਫਿਲਹਾਲ ਭੀੜ ਦੇ ਵਿੱਚ ਮੌਜੂਦ ਹਾਂ।
Subscribe to One India channel and never miss an update.